ਵਾਲੇ ਕਹਿਣ ਡਏ ਵੀ ਬਾਪੂ ਨੇ ਬੜੀ ਜ਼ਿੰਦਗੀ ਸੰਘਰਸ਼ ਕੀਤੇ, ਬੜੇ ਬੜੇ ਕੰਮ ਕਰਕੇ ਵੇਖੇ ਆ, ਹਾਂ। ਪਰ ਕਾਮਯਾਬੀ ਨਹੀਂ ਆਂਹਦੇ ਬਾਪੂ ਨੂੰ ਉਹੋ ਜਿਹੀ ਮਿਲੀ ਜਿਹੋ ਜਿਹੀ ਮਿਲਣੀ ਚਾਹੀਦੀ।
ਕਾਮਯਾਬੀ, ਚਲੋ, ਹੱਡ ਬੀਤੀ ਇਹ ਆ ਵੀ ਕਮ ਤੇ ਬੰਦਾ ਹਰ ਕੋਈ ਆਂਹਦਾ ਵੀ ਮੇਰਾ ਜਹਾਜ਼ ਹੋਵੇ, ਹਾਂ।
ਇਹ ਹੱਡ ਬੀਤੀ,
ਕੋਈ ਆਂਹਦਾ ਮੇਰੇ ਥੱਲੇ ਟਰੈਕਟਰ ਹੋਵੇ, ਹਾਂ। ਕੋਈ ਆਂਹਦਾ ਮੇਰੇ ਥੱਲੇ ਜ਼ਿਆਦਾ ਹੀ ਕੰਮ ਹੋਵੇ, ਹਾਂ। ਪਰ ਜਿੱਥੇ ਮਹਾਰਾਜ ਰੱਖਦਾ ਨਾ, ਹਾਂ। ਉੱਥੇ ਰਹਿਣਾ ਪੈਂਦਾ।
ਹਾਂ, ਇਹ ਤੇ ਗੱਲ।
ਬਾਪੂ ਨੇ ਬਥੇਰੀਆਂ ਮਿਹਨਤਾਂ ਮਾਰੀਆਂ। ਹਾਂ। ਅਸੀਂ ਹੋਟਲ ਵੀ ਪਾ ਛੱਡੇ ਆ।
ਹੋਟਲ ਪਾਇਆ?
ਹੋਟਲ ਪਾਇਆ। ਅੱਛਾ। ਤੇ ਉੱਥੇ ਵੀ ਸਰਦਾਰ ਜੀ ਫਰਿੱਜਾਂ ਹੀ ਖੋਲ੍ਹ ਲੈਣ ਲੱਗੇ ਉਹ ਪਿੰਡ ਵਾਲੇ, ਤੇ ਮਸਾਂ ਬਚ ਕੇ ਇਹਨੂੰ ਆਏ।
<laughs> ਨਹੀਂ, ਇਹੋ ਜਿਹੀ ਕੀ ਕਹਾਣੀ ਵਰਤ ਗਈ?
ਇਹੋ ਜਿਹੀ ਕਹਾਣੀ ਵਰਤ ਗਈ ਵੀ ਜਿਵੇਂ ਆਂਹਦੇ ਹੁੰਦੇ ਨਾ ਵੀ ਤੀਜਾ ਰਲਿਆ ਤੇ ਘਰ ਗਲਿਆ। ਅੱਛਾ। ਅਸੀਂ ਰਲ ਹੀ ਤਿੰਨ ਜਣੇ ਗਏ।
ਤਿੰਨ ਭਿਆਲ ਰਲ ਗਏ।
ਤਿੰਨ ਭਿਆਲ ਰਲ ਗਏ।
ਹੋਟਲ 'ਚ?
ਹੋਟਲ 'ਚ। ਅੱਛਾ। ਤੇ ਹੋਟਲ ਇੱਕ ਤੇ ਜਾਣੇ ਤਿੰਨ। ਹਾਂ, ਹਾਂ। ਤੇ ਉਹ ਸਰਦਾਰ ਜੀ ਉੱਥੇ ਜਾ ਕੇ ਸਾਡਾ ਆਪਦਾ ਹੀ ਪਾਸਕ ਨਹੀਂ ਪੂਰਾ ਹੋਇਆ, ਅਸੀਂ ਕਿਸੇ ਨੂੰ ਕੀ ਦੇਣਾ ਸੀ। ਹਾਂ। ਤੇ ਸੋ ਜੀ ਉੱਥੋਂ ਘਾਟੇ ਦਾ ਮੂੰਹ ਵੇਖਣਾ ਪਿਆ। ਪਿੰਡ ਇਹੋ ਜਿਹਾ ਸਲੱਗ ਸੀ, ਹਾਂ। ਜੇ ਅਸੀਂ 10 ਸਮੋਸੇ ਬਣਾ ਲੈਣੇ ਨਾ, ਅੱਛਾ। ਤੇ 10 ਦਿਨ ਫਰਿੱਜ 'ਚ ਹੀ ਪਏ ਰਹਿਣੇ, ਉਹ ਕਿਸੇ ਨੇ ਲੈਣ ਨਹੀਂ ਆਉਣਾ। ਹਾਰ ਕੇ ਅਸੀਂ ਸੋਚਣਾ ਵੀ ਇਹ ਤੇ ਕੁੜੀ ਹੋਵੇ ਹੁਣ ਉੱਲੀ ਪੈਣ ਤੇ ਚਲੇ ਗਏ ਆ। ਅੱਛਾ। ਤੇ ਇਹਨਾਂ ਨੂੰ ਤੱਤੇ ਕਰਕੇ ਜੇ ਜਵਾਕਾਂ ਨੂੰ ਲੈ ਆਈਏ। ਅੱਛਾ। ਫਿਰ ਵੀ ਡਰਨਾ। ਹਾਂ। ਤੇ 10 ਦਿਨ ਤਾਂ ਹੋ ਗਏ ਆ। ਅੱਛਾ। ਜੇ ਜਵਾਕਾਂ ਨੂੰ ਖਵਾ ਤੇ ਪੈਸੇ ਹੈਗੇ, ਕਿਤੇ ਜਵਾਕ ਹੀ ਨਾ ਬਿਮਾਰ ਕਰ ਪਈਏ। ਅੱਛਾ। ਹੈਂ? ਉਹ ਸੁੱਟਣੇ ਪਏ ਨੇ। ਹਾਂ। ਤੇ ਜਦੋਂ ਸੁੱਟਣ ਤੁਰ ਪੈਣਾ, ਹਾਂ। ਉਹ ਪਿੰਡ ਵਾਲਿਆਂ ਨੇ ਆਖਣਾ, "ਇਹ ਕੀ ਕਰਨ ਲੱਗੇ ਜੇ?" ਹਾਂ। ਅਸੀਂ ਸੁੱਟਣ ਲੱਗੇ ਆਂ। ਹਾਂ। ਉਹ ਲਿਆ ਰੇ ਜਵਾਕ ਸਾਡਾ ਖਾ ਲੂਗਾ। ਹਾਂ। ਕੱਲ੍ਹ ਪਰਸੋਂ ਆਖਣ ਡਏ ਕਿਤੇ ਸਮੋਸੇ ਨਹੀਂ ਉਹਨਾਂ ਕੋਲ ਵਧੇ ਹੈਗੇ। ਹਾਂ। ਮੈਂ ਕੰਜਰ ਤੇ ਕੰਜਰੋ ਕੀ ਕਰਦੇ ਜੇ ਤੁਸੀਂ? ਹਾਂ। ਸੁੱਟਣ ਵਾਲੇ ਤੁਸੀਂ ਲੈਂਦੇ ਤੇ ਚੰਗੇ ਲੈ ਜਾਇਆ ਕਰੋ ਉਦਣ ਹੀ। ਤੇ ਅਸੀਂ ਵੀ ਕੋਈ ਦੋ ਪੈਸੇ ਵੱਟ ਲਿਆ ਕਰੀਏ। ਹਾਂ। ਪਰ ਉਹਨਾਂ ਦੀ ਨੀਤ ਇਹ ਸੀ, ਹਾਂ, ਵੀ ਅਸੀਂ ਪੈਸਾ ਨਹੀਂ ਬੋਚੋ ਲਾਉਣਾ। ਹਾਂ। ਇਹ ਭਾਵੇਂ ਜਿੱਧਰੋਂ ਆਏ ਉੱਧਰ ਹੀ ਚਲੇ ਜਾਣ, ਹਾਂ। ਜਿੱਧਰੋਂ ਅਸੀਂ ਗਏ ਸਾਨੂੰ ਉੱਧਰ ਹੀ ਆਉਣਾ ਪਿਆ।
ਪਿੰਡ ਵਾਲਾ ਸਾਥ ਨਹੀਂ ਇੱਕ ਆਂਹਦੇ ਤੁਹਾਡਾ ਭਿਆਲ ਜਿਹੜਾ ਜਿੰਨੀ ਕੁ ਬਰਫੀ ਤੋਲਣੀ ਤੋਲ ਦੇਣੀ।
ਘਰ ਨੂੰ ਹੀ ਆਉਣਾ ਪਿਆ। ਆਹੋ, ਭਿਆਲ ਫਿਰ ਗੱਲ ਇਹ ਵੀ ਜਦੋਂ ਤੋਲਣ ਵਾਲਾ ਹੀ ਮਾੜਾ, ਅੱਛਾ। ਤੇ ਗਾਂਹ ਕੀ ਕਰਨ ਚੱਲਣਾ। ਬਾਬੇ ਨਾਨਕ ਨੇ ਤੱਕੜੀ ਫੜ ਕੇ 13 13 ਤੋਲਿਆ ਸੀ। ਅੱਛਾ। ਤੇ ਸਾਡੀ ਨੀਤ ਹੁੰਦੀ ਸੀ ਵੀ ਢੇਲੀ ਬਾਜੀ ਜਾਵੇ, ਗਾਂਹ ਵੱਧ ਨਾ ਚੱਲ ਜੇ। ਹਾਂ। ਉਹ ਜਿਹੋ ਜਿਹੇ ਅਸੀਂ ਹੈਗੇ, ਉਹੋ ਜਿਹੇ ਮੁੜ ਆਏ, ਹਾਂ, ਵਾਪਸ।
ਨਹੀਂ, ਉਹ ਕੀ ਕਰਦਾ ਸੀ?
ਉਹ ਕਰਦਾ ਕੀ ਸੀ ਵੀ ਅਸੀਂ ਜਿੰਨਾ ਚਿਰ ਉੱਥੋਂ ਲਿਆਉਂਦੇ ਰਹੇ ਆਪਣੇ ਜੈਨੀਆਂ ਤੋਂ, ਹਾਂ, ਬਣਿਆ ਸਮਾਨ, ਹਾਂ। ਸਾਨੂੰ ਅਸੀਂ ਘਿਓ ਵੀ 2-4 ਕਿਲੋ ਬਣ ਜਾਣਾ ਸਾਨੂੰ। ਹਾਂ। ਤੇ ਅਸੀਂ ਸਰਦਾਰ ਜੀ ਆਪਦਾ ਘਿਓ ਕਿਲੋ ਕਿਲੋ, 2-2 ਕਿਲੋ ਆਏ ਨਾ। ਹਾਂ। ਤੇ ਇਹਨਾਂ ਦੀ ਸਕੀਮ ਬਣ ਗਈ ਵੀ ਆਪਾਂ ਬੰਦੇ ਰੱਖ ਲਈਏ। ਹਾਂ। ਬੰਦੇ ਰੱਖ ਲਏ ਬਣਾਉਣ ਵਾਲੇ, ਤੇ ਮੁੜ ਕੇ ਉਹਨਾਂ ਦੀ ਮੰਨੀ ਨਾ। ਹਾਂ। ਉਹਨਾਂ ਦੇ ਆਖਣਾ ਇੰਨਾ ਪਾਣੀ ਪਾਉਣਾ ਤੇ ਅਸੀਂ ਆਖਣਾ ਨਹੀਂ ਇੰਨਾ ਪਾਉਣਾ। ਅੱਛਾ। ਉਹਨਾਂ ਪਾਸੇ ਹੋ ਕੇ ਬਹਿ ਜਾਣਾ, ਉਹ ਸਰਦਾਰ ਜੀ ਕੰਮ ਖਰਾਬ ਹੋ ਜਾਣਾ। ਤੁਹਾਨੂੰ ਪਤਾ ਇਹ ਕੁੜੀਆ ਖਾਣ ਵਾਲਾ ਸਮਾਨ ਆ। ਹਾਂ। ਤੇ ਇੱਕ ਵਾਰ ਅਸੀਂ ਉੱਥੇ ਨਾ ਕੁੜੀਆ ਲੱਡੂ ਬਣਾ ਬੈਠੇ। ਅੱਛਾ। ਤੇ ਲੱਡੂ ਪਏ ਕਾਊਂਟਰ ਦੇ ਵਿੱਚ ਨਾ, ਇੰਨੇ ਕੈੜੇ ਹੋ ਗਏ ਕਿ ਰੱਬ ਦਾ ਨਾਂ ਕਿੱਟੇ ਨੂੰ ਜ਼ਿਆਦਾ ਕੈੜੇ ਹੋ ਗਏ ਉਹ। ਅੱਛਾ। ਤੇ ਇੱਕ ਆ ਗਿਆ ਬਜ਼ੁਰਗ, ਮੈਨੂੰ ਆਂਹਦਾ, "ਇਹ ਲੱਡੂ ਲੈਣੇ ਈ ਹੈਗੇ ਆ?" ਮੈਂ ਕਿਹਾ, "ਹੈਗੇ ਆ।" ਹਾਂ। ਤੇ ਉਹ ਆਂਹਦਾ ਵੀ ਕਿਲੋ ਦੇ ਦਿਓ। ਹਾਂ। ਮੈਂ ਕਿਲੋ ਦੇ ਦੇਣੇ ਲੱਡੂ। ਹਾਂ। ਤੇ ਆਂਹਦਾ ਵੀ, ਮੈਂ ਕਿਹਾ ਲਿਫਾਫੇ 'ਚ ਪਾਈਏ ਕਿ ਡੱਬੇ 'ਚ? ਹਾਂ। ਉਹ ਆਂਹਦਾ ਨਹੀਂ, ਲਿਫਾਫੇ 'ਚ ਪਾ ਦਿਓ। ਹਾਂ। ਉਹ ਨਹੀਂ, ਡੱਬੇ 'ਚ ਪਾ ਦਿਓ। ਹਾਂ। ਮੈਂ ਸ਼ੁਕਰ ਆ। ਹਾਂ। ਮੈਂ ਜੇ ਲਿਫਾਫੇ 'ਚ ਪਾ ਤੇ ਟੋਹ ਕੇ।